Media News Punjab ਦੇਖ ਰਹੇ ਹੋ ਤੁਸੀਂ ਤੇ ਇਹ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ, ਇਹ ਤਸਵੀਰਾਂ ਹਲਕਾ ਘਨੌਰ ਦੇ ਪਿੰਡ ਸੇਖੂਪੁਰ ਦੀਆਂ ਨੇ, ਜਿੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਹਲਕਾ ਇੰਚਾਰਜ ਭੁਪਿੰਦਰ ਸਿੰਘ ਸੇਖੂਪੁਰ ਦੀ ਅਗਵਾਈ ਹੇਠ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਵਿਸ਼ੇਸ਼ ਇਜਲਾਸ ਅ, ਜੋ ਰੱਖਿਆ ਗਿਆ ਸੀ, ਜੋ ਸ਼੍ਰੋਮਣੀ ਅਕਾਲੀ ਦਲ ਪੁਨਰਗਠਨ ਕਮੇਟੀ ਦੇ ਮੈਂਬਰ ਇਕਬਾਲ ਸਿੰਘ ਝੂੰਦਾ ਇਸ ਦੇ ਵਿੱਚ ਪਹੁੰਚੇ ਨੇ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੇ- ਆਦੇਸ਼ਾਂ ਮੁਤਾਬਿਕ ਅ, ਜੋ ਭਰਤੀ ਮੁਹਿੰਮ ਦੀ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੀ ਅੱਜ ਇੱਕ ਮੀਟਿੰਗ ਹੋਈ ਹੈ ਤੇ ਇਸ ਮੀਟਿੰਗ ਦੌਰਾਨ ਜੋ ਹਲਕਾ ਘਨੌਰ ਤੋਂ ਡੈਲੀਗੇਟ ਚੁਣੇ ਗਏ ਨੇ ਤੇ ਆਉਣ ਵਾਲੀ ਗਿਆਰਾਂ ਅਗਸਤ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅ, ਜੋ ਦੁਬਾਰਾ ਅਕਾਲੀ ਦਲ ਦੀ ਪੁਨਰਗਠਿਤ ਅ, ਕਰਨ ਦੇ ਲਈ ਜੋ ਕਮੇਟੀ ਬਣਾਈ ਗਈ ਸੀ, ਉਸ ਦੇ ਵੱਲੋਂ ਨਵਾਂ ਪ੍ਰਧਾਨ ਚੁਣਿਆ ਜਾਣਾ। ਤੇ ਹੋਰ ਇਸ ਮੀਟਿੰਗ ਦੌਰਾਨ ਕੀ ਕੁਝ ਕਿਹਾ ਗਿਆ ਕਮੇਟੀ ਦੇ ਮੈਂਬਰ ਇਕਬਾਲ ਸਿੰਘ ਝੂੰਦਾ ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਭੁਪਿੰਦਰ ਸਿੰਘ ਸੇਖੂਪੁਰ ਨੇ। ਘਨੌਰ ਤੋਂ Media News Punjab ਦੇ ਲਈ ਰਜਿੰਦਰ ਮੋਹੀ ਦੀ ਰਿਪੋਰਟ।
ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਹਲਕਾ ਘਨੌਰ ਦੇ ਸਮੂਹ ਡੈਲੀਗੇਟਸ ਨੂੰ ਔਰ ਧੰਨਵਾਦ ਕਰਦਾ ਸਰਦਾਰ ਇਕਬਾਲ ਸਿੰਘ ਝੂੰਦਾ ਉਹਨਾਂ ਦਾ, ਜਿਹੜੇ ਪੰਜ ਮੈਂਬਰੀ ਕਮੇਟੀ ਵੱਲੋਂ ਅੱਜ ਚੋਣ ਕਰਾਉਣ ਆਏ ਸੀ ਡੈਲੀਗੇਟ ਦੀ, ਔਰ ਚੋਣ ਸਹਿਮਤੀ ਨਾਲ ਹੋਈ ਆ, ਸਰਬਸੰਮਤੀ ਨਾਲ ਹੋਈ ਆ, ਅੱਛੇ ਮਾਹੌਲ 'ਚ ਹੋਈ ਆ। ਔਰ ਮੈਨੂੰ ਆਸ ਆ ਕਿ ਗਿਆਰਾਂ ਅਗਸਤ ਨੂੰ ਜਿਹੜੀ ਪ੍ਰਧਾਨ ਦੀ ਚੋਣ ਆ, ਉਹ ਵੀ ਇਸੇ ਤਰ੍ਹਾਂ ਸਹਿਮਤੀ ਨਾਲ ਹੋਏਗੀ, ਕਿਉਂਕਿ ਸੌ ਤੋਂ ਵੱਧ ਹਲਕਿਆਂ ਵਿੱਚ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਡੈਲੀਗੇਟ ਦੀ। ਹਰ ਹਲਕੇ ਦੇ ਵਿੱਚ ਸਹਿਮਤੀ ਹੋਈ ਆ, ਹਰ ਹਲਕੇ ਦੇ ਵਿੱਚ ਬਿਨਾਂ ਵਿਵਾਦ ਤੋਂ, ਕੋਈ ਕਿਸੇ ਤਰ੍ਹਾਂ ਟਕਰਾਅ ਤੋਂ ਬਿਨਾਂ ਸਰਬਸੰਮਤੀ ਨਾਲ ਚੋਣਾਂ ਹੋਈਆਂ ਨੇ। ਇਸ ਲਈ ਗਿਆਰਾਂ ਅਗਸਤ ਦੀ ਪ੍ਰਧਾਨ ਦੀ ਚੋਣ ਵੀ ਸਰਬਸੰਮਤੀ ਨਾਲ ਹੋਏਗੀ, ਐਸਾ ਸਾਨੂੰ ਵਿਸ਼ਵਾਸ ਆ। ਔਰ ਮੈਂ ਸਮਝਦਾ ਕਿ ਇਹ ਚੋਣ ਤੋਂ ਬਾਅਦ ਪੰਜਾਬ ਤੇ ਪੰਜਾਬੀਆਂ ਨੂੰ ਜਗਾਉਣ ਦਾ, ਪੰਜਾਬ ਨੂੰ ਬਚਾਉਣ ਦਾ, ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਨੂੰ ਪੰਜਾਬ ਦੀ ਧਰਤੀ ਤੋਂ ਭਜਾਉਣ ਦਾ ਪ੍ਰੋਗਰਾਮ ਉਲੀਕਿਆ ਜਾਣਾ। ਅੱਜ ਪੰਜਾਬ ਲਾਵਾਰਸ ਆ, ਪੰਜਾਬ ਅੱਜ ਗੈਰ ਪੰਜਾਬੀਆਂ ਦੇ ਹੱਥਾਂ ਵਿੱਚ ਚਲਿਆ ਗਿਆ। ਸਾਡੀ ਮੌਜੂਦਾ ਸਰਕਾਰ ਪੰਜਾਬ ਦੀ ਕੇਵਲ ਗੱਪਾਂ ਨਾਲ ਤੇ ਚੁਟਕਲਿਆਂ ਨਾਲ ਡੰਗ ਟਪਾ ਰਹੀ ਆ, ਪੰਜਾਬ ਦਾ ਕੋਈ ਸਵਾਰ ਨਹੀਂ ਸਕੀ। ਪੰਜਾਬ ਦੇ ਜਿੰਨੇ ਵੀ ਮਸਲੇ ਸੀ, ਖਾਸ ਤੌਰ ਤੇ ਦਿੱਲੀ ਨੇ ਜਿਸ ਤਰ੍ਹਾਂ ਪੰਜਾਬ ਦੀ ਸੰਘੀ ਘੁੱਟੀ ਪਿਛਲੇ ਸਮੇਂ 'ਚ, ਭਾਵੇਂ ਡੈਮਾਂ ਤੇ ਕਬਜ਼ਾ ਕਰ ਲਿਆ, ਭਾਵੇਂ ਚੰਡੀਗੜ੍ਹ ਦੇ ਵਿੱਚ ਸਾਡੀ ਮੁਲਾਜ਼ਮਾਂ ਦੀ ਰੇਸ਼ੋ ਉਹ ਖਤਮ ਕਰਤੀ, ਮਤਲਬ ਪੰਜਾਹ ਕਿਲੋਮੀਟਰ ਤੇ ਤਾਂ ਬੀਐਸਐਫ ਲਿਆਣ ਕੇ ਬਿਠਾਤੀ। ਅੱਜ ਪੰਜਾਬ ਸੂਬਿਆਂ ਦੇ ਅਧਿਕਾਰ ਖੇਤਰ 'ਚ ਕੇਂਦਰ ਦਾ ਨੰਗੇ ਚਿੱਟੇ ਰੂਪ ਵਿੱਚ ਦਖਲਅੰਦਾਜ਼ੀ, ਬੀਬੀਐਮਬੀ ਦਾ ਅੱਠ ਕਰੋੜ ਤੋਂ ਵੱਧ ਰੁਪਈਆ ਪੰਜਾਬ ਦਾ ਬੀਬੀਐਮਬੀ ਵੱਲੋਂ ਕੇਂਦਰ ਦੀਆਂ ਸੀਆਈਐਸਐਫ ਵਰਗੀਆਂ ਸਿਕਿਉਰਿਟੀ ਏਜੰਸੀਆਂ ਦੇ ਬਿਨਾਂ ਪੁੱਛੇ, ਪੰਜਾਬ ਦੀ ਸਰਕਾਰ ਦੀ ਆਗਿਆ ਤੋਂ ਬਿਨਾਂ ਦੇ ਦੇਣਾ, ਮਤਲਬ ਇਹ ਤੋਂ ਵੱਡਾ ਪੰਜਾਬ ਲਈ ਕੋਈ ਸ਼ਰਮਿੰਦਗੀ ਵਾਲੀ ਗੱਲ ਨਹੀਂ ਹੈ, ਪੰਜਾਬ ਲਈ ਚੁਣੌਤੀ ਵਾਲੀ ਕੋਈ ਗੱਲ ਨਹੀਂ ਹੈ। ਪੰਜਾਬ ਦਾ ਮੁੱਖ ਮੰਤਰੀ ਚੁੱਪ ਬੈਠਿਆ, ਪੰਜਾਬ ਦੀ ਸਰਕਾਰ ਚੁੱਪ ਬੈਠੀ ਆ। ਧਰਨੇ ਲਾ ਕੇ ਡੈਮ ਤੇ ਪਹਿਲਾਂ ਬਹੁਤ ਖੇਖਣ ਕਰਦੇ ਰਹੇ, ਪਰ ਜਦੋਂ ਹੁਣ ਪੈਸਾ ਬੀਬੀਐਮਬੀ ਦਾ ਚੁੱਪ ਕਰਕੇ ਸੀਆਈਐਸਐਫ ਦੇ ਹਵਾਲੇ ਕਰਤਾ, ਉਦੋਂ ਮੁੱਖ ਮੰਤਰੀ ਸਾਹਿਬ ਬੋਲੇ ਨਹੀਂ ਇੱਕ ਸ਼ਬਦ ਵੀ। ਤੋਂ ਦਿੱਲੀ ਤੋਂ ਡਰਦੇ ਕਹਿ ਲਓ, ਦਿੱਲੀ ਵਾਲਿਆਂ ਦੇ ਦਬਾਅ ਥੱਲੇ ਕਹਿ ਲਓ, ਮਤਲਬ ਪੰਜਾਬ ਨੂੰ ਲੁੱਟਿਆ ਜਾ ਰਿਹਾ। ਇਸ ਲਈ ਜਾਗੋ ਤੇ ਜਗਾਓ, ਪੰਜਾਬ ਦਾ ਬਚਾਓ, ਇਹ ਮੁਹਿੰਮ ਅਸੀਂ ਆਉਣ ਵਾਲੇ ਸਮੇਂ ਸ਼ੁਰੂ ਕਰਨੀ ਆ ਔਰ ਪੰਜਾਬੀਆਂ ਨੂੰ ਪੰਜਾਬ ਬਣਾਉਣ ਲਈ ਅਸੀਂ ਹੋਕਾ ਦੇਣਾ। ਅੱਜ ਆਉਣ ਵਾਲਾ ਸਮਾਂ ਖਤਰੇ 'ਚ ਆ ਰਿਹਾ। ਆਉਣ ਵਾਲੇ ਸਮੇਂ ਵਿੱਚ ਜੇ ਅਸੀਂ ਨਾ ਜਾਗੇ ਤਾਂ ਪੰਜਾਬ ਪੰਜਾਬ ਨਹੀਂ ਰਹਿਣਾ, ਪੰਜਾਬ ਦਾ ਸੱਭਿਆਚਾਰ ਖਤਮ ਹੋ ਜਾਏਗਾ, ਪੰਜਾਬੀ ਮਾਂ ਬੋਲੀ ਬੋਲਣ ਵਾਲਿਆਂ ਦੀ ਗਿਣਤੀ ਘਟ ਜਾਏਗੀ, ਪੰਜਾਬ ਦੀ ਧਰਤੀ ਤੇ ਗੈਰ ਪੰਜਾਬੀ ਕਾਬਜ਼ ਹੋ ਜਾਣਗੇ, ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਧੱਕਣ ਦੀਆਂ ਸਕੀਮਾਂ ਹੋ ਰਹੀਆਂ ਨੇ। ਇਸ ਲਈ ਇੱਕ ਸ਼ਕਤੀਸ਼ਾਲੀ ਮਜ਼ਬੂਤ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਬਣਾਉਣ ਜੋ ਅਸੀਂ ਜਾ ਰਹੇ ਹਾਂ, ਗਿਆਰਾਂ ਅਗਸਤ ਨੂੰ ਜੋ ਸਾਹਮਣੇ ਆਉਣਾ, ਉਹ ਹੀ ਇੱਕੋ ਇੱਕ ਰਸਤਾ ਪੰਜਾਬ ਨੂੰ ਬਚਾਉਣ ਦਾ, ਪੰਥ ਨੂੰ ਬਚਾਉਣ ਦਾ।
ਲੈਂਡ ਪੂਲਿੰਗ ਦੀ ਨੀਤੀ ਸੰਬੰਧੀ ਕੁਝ ਕਹਿਣਾ?
ਲੈਂਡ ਪੂਲਿੰਗ ਪਾਲਿਸੀ ਜਿਹੜੀ ਆ, ਉਹ ਕਿਸਾਨਾਂ ਨੂੰ ਮੈਂ ਸਮਝਦਾ ਮਤਲਬ ਇੱਕ ਕਿਸਮ ਦਾ ਖੇਤੀ ਤੋਂ ਬਾਹਰ ਕੱਢਣ ਦੀ ਨੀਤੀ ਆ। ਮਤਲਬ ਅੱਧਾ ਪੰਜਾਬ ਸ਼ਹਿਰੀਕਰਨ ਦੇ ਨਾਂ ਥੱਲੇ ਖੇਤੀ ਤੋਂ ਪਰੇ ਕਰਤਾ ਤੇ ਖੇਤੀ ਸੈਕਟਰ ਖਤਮ ਹੋ ਜਾਣਾ। ਪੰਜਾਬ ਤਾਂ ਖੇਤੀ ਦੇ ਆਧਾਰ ਤੇ ਸੀ।
ਸਰ, ਅੱਜ ਜਿਹੜਾ ਤੁਸੀਂ ਇੱਕ ਪ੍ਰੋਗਰਾਮ ਰੱਖਿਆ ਗਿਆ ਜੀ ਸਪੈਸ਼ਲ ਡੈਲੀਗੇਟ ਦਾ, ਕੀ ਕਹਿਣਾ ਚਾਹੋਗੇ?
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਇੱਕ ਆਦੇਸ਼ ਜਾਰੀ ਕੀਤਾ ਸੀ, ਹੁਕਮ ਜਾਰੀ ਕੀਤਾ ਸੀ ਕਿ ਜਿਸ 'ਚ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰਿਓਂ ਭਰਤੀ ਕਰਕੇ ਨਵਾਂ ਪ੍ਰਧਾਨ ਚੁਣ ਕੇ ਵੀ ਸਾਰਾ ਢਾਂਚਾ ਨਵਾਂ ਬਣਾਇਆ ਜਾਵੇ। ਉਸ ਤਹਿਤ ਜੋ ਭਰਤੀ ਹੋਈ ਆ ਬੜੇ ਸਾਫ਼ ਸੁਥਰੇ ਤਰੀਕੇ ਨਾਲ, ਉਹ ਸਾਰੇ ਸਰਕਲਾਂ ਦੇ ਡੈਲੀਗੇਟ ਅੱਜ ਇੱਥੇ ਇਕੱਠੇ ਹੋਏ ਹਲਕਾ ਘਨੌਰ ਦੇ। ਉਹਨਾਂ ਨੇ ਜ਼ਿਲ੍ਹੇ ਦੇ ਡੈਲੀਗੇਟ ਸਰਬਸੰਮਤੀ ਨਾਲ ਚੋਣ ਕੀਤੀ। ਉਸ ਤੋਂ ਬਾਅਦ ਫਿਰ ਜਿਹੜੇ ਸਟੇਟ ਦੇ ਡੈਲੀਗੇਟ ਚੁਣੇ ਜਾਣੇ ਸੀ, ਉਹ ਸਟੇਟ ਦੇ ਡੈਲੀਗੇਟ ਵੀ ਸਰਬਸੰਮਤੀ ਨਾਲ ਜਿਹੜੇ ਚੁਣੇ ਹੋਏ ਡੈਲੀਗੇਟਾਂ ਚੋਂ ਉਹ ਅੱਗੇ ਚੁਣੇ ਗਏ।
ਕਿੰਨੇ ਡੈਲੀਗੇਟ ਜਿਹੜੇ ਨੇ ਟੋਟਲ ਚੁਣੇ ਗਏ ਨੇ ਘਨੌਰ ਦੇ ਵਿੱਚ?
ਘਨੌਰ ਦੇ ਜਿਹੜੇ ਸਰਕਲਾਂ ਦੇ ਦੋ ਸੌ ਦੋ ਸੌ ਵੀਹ ਦੇ ਕਰੀਬ ਡੈਲੀਗੇਟ ਚੁਣੇ ਗਏ ਨੇ ਤੇ ਉਹਨਾਂ ਚੋਂ ਸੱਤ ਡੈਲੀਗੇਟ ਜਿਹੜੇ ਨੇ ਆਪਣਾ ਜ਼ਿਲ੍ਹੇ ਦੇ ਹੋ ਗਏ ਤੇ ਚਾਰ ਸਟੇਟ ਦੇ ਹੋ ਗਏ।
ਤੇ ਅੱਜ ਜਿਸ ਤਰ੍ਹਾਂ ਵਰਕਰ ਜਿਹੜੇ ਨੇ ਇਕੱਠੇ ਹੋਏ ਨੇ ਤੇ ਜਥੇਦਾਰ ਲਾਲ ਸਿੰਘ ਵੀ ਕਹਿ ਰਹੇ ਸੀਗੇ ਕਿ ਵਰਕਰਾਂ ਦੇ ਵਿੱਚ ਨਾ ਨਾਖੁਸ਼ੀ ਹੈ ਜਿਹੜੀ ਵੀ ਪਾਰਟੀ ਵਰਕਰ ਜਾਂ ਫਿਰ ਲੀਡਰ ਉਹਨਾਂ ਦੀ ਨਹੀਂ ਸੁਣਦੇ ਹੈਗੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ, ਲੀਡਰ ਨਹੀਂ ਸੁਣ ਰਹੇ ਨਹੀਂ, ਉਹ ਉਹਨਾਂ ਨੇ ਇਹ ਨਹੀਂ ਕਿਹਾ ਵੀ ਲੀਡਰ ਸਾਡੀ ਗੱਲ ਨਹੀਂ ਸੁਣਦੇ। ਕਹਿਣ ਦਾ ਭਾਵ ਹੈ ਵੀ ਲੀਡਰ ਜਿਹੜੇ ਨੇ ਉਹ ਅਸਲ 'ਚ ਵਰਕਰਾਂ ਦੀ ਭਾਵਨਾ ਨਹੀਂ ਸਮਝ ਰਹੇ।
ਭਾਵਨਾ ਨਹੀਂ ਸਮਝ ਰਹੇ, ਉਹ ਕਾਰਨ ਕੀ ਸੀ? ਕਿਉਂਕਿ ਪਹਿਲਾਂ ਜਦੋਂ ਝੁੰਦਾ ਕਮੇਟੀ ਬਣੀ ਸੀ, ਉਹ ਸੌ ਹਲਕਿਆਂ 'ਚ ਤਕਰੀਬਨ ਲਗਭਗ ਗਏ ਸੀ, ਸੌ ਤੋਂ ਵੱਧ ਹਲਕਿਆਂ 'ਚ। ਉੱਥੇ ਵੀ ਉਹਨਾਂ ਨੇ ਜੋ ਵਰਕਰਾਂ ਨੇ ਆਪਣੀ ਭਾਵਨਾਵਾਂ ਦੱਸੀ ਸੀ ਸਾਰਿਆਂ ਨੇ, ਉਹ ਉਸ ਤੇ ਪੂਰਾ ਅਮਲ ਨਹੀਂ ਹੋਇਆ। ਜੇ ਉਦੋਂ ਅਮਲ ਹੋ ਜਾਂਦਾ ਤਾਂ ਆਹ ਦਿਨ ਅੱਜ ਨਹੀਂ ਆਉਣਾ ਸੀ। ਤੇ ਉਹ ਸਾਰਾ ਹੀ ਇਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰ ਉਹ ਤਬਦੀਲ ਹੋਵੇ, ਲੀਡਰਸ਼ਿਪ ਚੇਂਜ ਹੋਵੇ, ਨਵਾਂ ਕੋਈ ਚਿਹਰੇ ਮੂਹਰੇ ਆਉਣ। ਤੇ ਜੋ ਸਾਡੇ, ਕਿਉਂਕਿ ਦੋ ਤਰੀਕੇ ਨਾਲ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਗਿਣਿਆ ਜਾਂਦਾ ਸੀ, ਇੱਕ ਪੰਥਕ ਤੌਰ ਤੇ, ਇੱਕ ਕਿਸਾਨੀ ਤੇ ਮਜ਼ਦੂਰਾਂ ਲਈ। ਕਿਸਾਨ ਤੇ ਮਜ਼ਦੂਰਾਂ ਲਈ ਵੀ ਸਾਡੇ ਨਾਲ ਲੋਕ ਅਲੱਗ ਹੋ ਗਏ ਜਦੋਂ ਅਸੀਂ ਬਿੱਲਾਂ ਦੀ ਹਮਾਇਤ ਕਰਦੇ ਰਹੇ। ਫਿਰ ਜਿਹੜੀ ਪੰਥਕ ਤੌਰ ਤੇ ਵੋਟ ਸੀ, ਜਦੋਂ ਇਹੋ ਜਿਹੇ ਕੁਝ ਘਟਨਾਵਾਂ ਹੋਈਆਂ ਕਿ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਦਾ ਖੂਨ ਪੀਤਾ ਹੋਇਆ ਸੀ, ਉਹਨਾਂ ਨੂੰ ਅਸੀਂ ਵੱਡੇ ਵੱਡੇ ਅਹੁਦਿਆਂ ਤੇ ਲਾਇਆ, ਵੱਡੇ ਅਹੁਦੇ ਦਿੱਤੇ ਗਏ ਤੇ ਆਪਣੀ ਸਰਕਾਰ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਜਿਨ੍ਹਾਂ ਨੇ ਬੇਅਦਬੀ ਕੀਤੀ, ਅਸੀਂ ਉਹਨਾਂ ਨੂੰ ਫੜਨ ਦੀ ਬਜਾਏ ਉਹਨਾਂ ਦੀ ਪਿੱਠ ਥਾਪੜੀ ਸਾਡੀ।
ਗਿਆਰਾਂ ਅਗਸਤ ਨੂੰ ਜਿਹੜੀ ਹੈ ਨਵੀਂ ਜਿਹੜੇ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ, ਕੀ ਲੱਗਦਾ ਕਿ ਦੁਬਾਰਾ ਅਕਾਲੀ ਦਲ ਜਿਹੜੀ ਹੈ ਸੁਰਜੀਤ ਹੋਣ ਜਾ ਰਿਹਾ ਹੈ?
ਦੇਖੋ, ਇਹ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਸੀ। ਇਹ ਜਿਹੜਾ ਰਾਹ ਆ, ਅਕਾਲ ਤਖਤ ਸਾਹਿਬ ਵੱਲੋਂ ਹੀ ਜਿਹੜਾ ਦਿਸ਼ਾ ਨਿਰਦੇਸ਼ ਦਿੱਤਾ ਗਿਆ ਤੇ ਉਹ ਸੰਗਤ ਨੇ ਅਪਣਾਇਆ। ਜਦੋਂ ਗੁਰੂ ਦੇ ਦੱਸੇ ਹੋਏ ਰਾਹ ਤੇ ਕੋਈ ਚੱਲਾਂਗੇ ਤਾਂ ਜ਼ਰੂਰ ਉਸ ਵਿੱਚ ਸਫਲਤਾ ਹੋਵੇਗੀ, ਇਹੋ ਜਿਹੀ ਕੋਈ ਗੱਲ ਨਹੀਂ। ਕਿਉਂਕਿ ਲੋਕਾਂ 'ਚ ਤੁਸੀਂ ਦੇਖ ਲਿਆ, ਅੱਜ ਸਾਡੇ 'ਚ ਉਹ ਲੋਕ ਵੀ ਆਏ, ਉਹ ਲੋਕ ਵੀ ਡੈਲੀਗੇਟ ਬਣੇ ਜਿਨ੍ਹਾਂ ਜਿਹੜਾ ਨੇ ਮਤਲਬ ਕਿ ਜਿਹੜੇ ਕਿਸੇ ਨਾ ਕਿਸੇ ਕਾਰਨਾਂ ਕਰਕੇ ਧਾਰਮਿਕ ਤੌਰ ਤੇ ਜਿਹੜਾ ਨਮੋਸ਼ੀ ਹੋਈ ਦੋ ਹਜ਼ਾਰ ਪੰਦਰਾਂ 'ਚ ਖਾਸ ਕਰਕੇ, ਉਹ ਦੁਬਾਰੇ ਸਾਡੇ 'ਚ ਇਸ ਕਰਕੇ ਆਏ ਨੇ ਕਿ ਅਸੀਂ ਅਕਾਲ ਤਖਤ ਸਾਹਿਬ ਵੱਲ ਮੂੰਹ ਕਰਕੇ ਖੜ੍ਹ ਕੇ ਜਿਹੜੀ ਪਿੱਠ ਕਰੀ ਹੋਈ ਸੀ ਘੁਮਾ ਦਿੱਤੀ।
ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣਾਈ ਗਈ ਸੀ, ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਪੰਥ ਔਰ ਪੰਜਾਬ ਪ੍ਰਵਾਨਿਤ ਲੀਡਰਸ਼ਿਪ ਜੋ ਸ਼੍ਰੋਮਣੀ ਅਕਾਲੀ ਦਲ ਨੂੰ ਅਤੇ ਪੰਜਾਬੀਆਂ ਨੂੰ ਦੇਣੀ ਸੀ, ਉਸ ਦੇ ਤਹਿਤ ਉਹ ਪ੍ਰਕਿਰਿਆ ਮੁਕੰਮਲ ਹੋਈ ਹੈ ਔਰ ਇੱਕੀ ਤਾਰੀਖ ਤੋਂ ਹਰ ਹਲਕੇ ਵਿੱਚ ਜਾ ਕੇ ਕਮੇਟੀ ਵੱਲੋਂ ਡੈਲੀਗੇਟਾਂ ਦੀ ਚੋਣ ਆ ਜਿਹੜੀ ਸਟੇਟ ਔਰ ਜ਼ਿਲ੍ਹਾ ਡੈਲੀਗੇਟਾਂ ਦੀ ਚੋਣ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਹਲਕਾ ਘਨੌਰ ਵਿੱਚ ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਔਰ ਸਾਡੇ ਹਲਕਾ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸ਼ੇਖੂਪੁਰਾ ਜੀ, ਸੰਧੂ ਸਾਹਿਬ, ਸਾਰਿਆਂ ਲੀਡਰਸ਼ਿਪ ਨੇ, ਆਗੂ ਸਾਹਿਬਾਨ ਨੇ ਆਪਣੀ ਡੈਲੀਗੇਟਾਂ ਦੀ ਜਿਹੜੀ ਮੀਟਿੰਗ ਹੈ ਉਹ ਬੜੇ ਚੰਗੇ ਮਾਹੌਲ ਵਿੱਚ ਹੋਈ ਹੈ ਔਰ ਸਰਬਸੰਮਤੀ ਨਾਲ ਚਾਰ ਸਟੇਟ ਦੇ ਡੈਲੀਗੇਟ ਔਰ ਜ਼ਿਲ੍ਹੇ ਦੇ ਡੈਲੀਗੇਟ ਨੇ ਜਿਹੜੇ ਚੁਣੇ ਗਏ ਨੇ। ਸੋ ਮੈਂ ਸਾਰੀ ਲੀਡਰਸ਼ਿਪ ਨੂੰ, ਸਾਰੇ ਚੁਣੇ ਹੋਏ ਡੈਲੀਗੇਟ ਸਾਹਿਬਾਨ ਨੂੰ ਕਮੇਟੀ ਵੱਲੋਂ, ਸਾਰੀ ਲੀਡਰਸ਼ਿਪ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਸਰ, ਜਿਸ ਤਰ੍ਹਾਂ ਲੀਡਰਸ਼ਿਪ ਦੇ ਵੱਲੋਂ ਜਿਹੜਾ ਹੈ ਅਕਾਲੀ ਦਲ ਨੂੰ ਇੱਕ ਪੱਤਰ ਭੇਜਿਆ ਗਿਆ ਸੀਗਾ ਜਾਂ ਫਿਰ ਇਕੱਠੇ ਹੋਣ ਦੇ ਲਈ ਜੋ ਮੀਟਿੰਗ ਹੋਣੀ ਹੈ, ਪਰ ਦਲਜੀਤ ਸਿੰਘ ਚੀਮਾ ਨੇ ਜਿਹੜਾ ਉਸ ਨੂੰ ਨਾਮਨਜ਼ੂਰ ਕੀਤਾ, ਉਸ ਨੂੰ ਕਿਵੇਂ?
ਦੇਖੋ, ਗੱਲ ਉਹ ਤਾਂ ਜੀ ਮੇਰੇ ਸਾਡੇ ਪੱਤਰ ਨੂੰ ਤਾਂ ਉਹ ਕੀ ਸਮਝਦੇ ਨੇ, ਉਹ ਤਾਂ ਅਕਾਲ ਤਖਤ ਨੂੰ ਨਹੀਂ ਕੋਈ ਸਮਝ ਰਹੇ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਨਹੀਂ ਮੰਨਿਆ ਤਾਂ ਸਾਡੇ ਪੱਤਰ ਨੂੰ ਜਾਂ ਹੋਰ ਕਿਸੇ ਗੱਲ ਨੂੰ ਤਾਂ ਉਹਨਾਂ ਨੇ ਕੀ ਮੰਨਣਾ। ਪਰ ਅਸੀਂ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਸੀ, ਭਾਵਨਾ ਸੀ ਪੰਥਕ ਏਕਤਾ ਦੀ, ਸੋ ਨਹੀਂ ਉਸ ਚੀਜ਼ ਨੂੰ ਮਨਜ਼ੂਰ ਕਰ ਰਹੇ ਤਾਂ ਫਿਰ ਪੰਥ ਇੱਕ ਤਰਫਾ ਹੋ ਕੇ ਉਹਨੂੰ ਮਨਜ਼ੂਰ ਕਰੂਗਾ। ਔਰ ਤੁਸੀਂ ਦੇਖੋਗੇ ਕਿ ਪੰਥ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਔਰ ਇੱਕ ਪੰਥਕ ਪਲੇਟਫਾਰਮ ਮਿਲੂਗਾ ਕੌਮ ਨੂੰ। ਉਹ ਇਕੱਲੇ ਹੀ ਰਹਿ ਜਾਣਗੇ, ਉਹ ਲੀਡਰ ਲੀਡਰ ਹੀ ਰਹਿ ਜਾਣਗੇ ਤੇ ਸੰਗਤ ਆ ਜਿਹੜੀ ਸਾਰੀ ਇੱਕ ਪਾਸੇ ਹੋ ਜਾਊਗੀ।
ਸਰ, ਲੀਡਰਸ਼ਿਪ ਦੀ ਗੱਲ ਕਰ ਰਹੇ ਹਾਂ ਕਿ ਲੀਡਰਸ਼ਿਪ ਜਿਹੜੀ ਹੈ ਸਾਰੀ ਇੱਕ ਸਾਈਡ ਹੋਣੀ ਚਾਹੀਦੀ ਹੈ, ਜਿਵੇਂ ਜਿਸ ਤਰ੍ਹਾਂ ਲਾਲ ਸਿੰਘ ਵੀ ਕਹਿੰਦੇ ਸੀਗੇ ਕਿ ਵਰਕਰ ਬੜੇ ਜਿਹੜੇ ਨਾਖੁਸ਼ ਨੇ ਕਿਉਂਕਿ ਵਰਕਰਾਂ ਦੀ ਨਹੀਂ ਸੁਣੀ ਜਾਂਦੀ, ਤਾਂ ਅੱਗੇ ਕਿਵੇਂ ਹੋਏਗਾ ਕਿ ਜਿਹੜੀ ਇਕੱਠੇ ਹੋਣ ਦੀ ਸੰਭਾਵਨਾ ਹੈ ਜੀ ਅੱਗੇ?
ਦੇਖੋ, ਫਿਲਹਾਲ ਤਾਂ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਇੱਕ ਚੰਗੀ ਇੱਕ ਤਾਂ ਲੀਡਰਸ਼ਿਪ ਦੇਣੀ ਆ ਜਿਹਨੂੰ ਪੰਥ ਔਰ ਪੰਜਾਬ ਪ੍ਰਵਾਨ ਕਰ ਲਵੇ, ਜਿਹਦੇ ਚ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਹੋਵੇ। ਦੂਜਾ ਮਨੋਰਥ ਹੈ ਕਿ ਅਸੀਂ ਏਜੰਡਾ ਦੇਣਾ, ਏਜੰਡਾ ਉਹ ਹੋਵੇ ਜਿਹਦੇ ਤੇ ਪੰਥ ਔਰ ਪੰਜਾਬ ਸਹਿਮਤ ਹੋਵੇ, ਲੋਕਾਂ ਨੂੰ ਲੱਗੇ ਕਿ ਸਾਡੇ ਹੱਕਾਂ ਲਈ ਲੜ ਰਹੀ ਹੈ ਲੀਡਰਸ਼ਿਪ। ਲੋਕਾਂ 'ਚ ਇਹ ਪ੍ਰਭਾਵ ਚਲਿਆ ਗਿਆ ਸੀ ਕਿ ਲੀਡਰਸ਼ਿਪ ਸੱਤਾ ਪ੍ਰਾਪਤੀ ਲਈ ਔਰ ਆਪਦੇ ਨਿੱਜੀ ਹਿੱਤਾਂ ਲਈ ਲੜ ਰਹੀ ਹੈ, ਜਿਸ ਕਰਕੇ ਅਕਾਲੀ ਦਲ ਕਮਜ਼ੋਰ ਹੋਇਆ। ਉਹ ਪ੍ਰਭਾਵ ਖਤਮ ਕਰਨੇ ਨੇ ਔਰ ਇਹ ਪ੍ਰਭਾਵ ਦੇਣਾ ਕਿ ਅਸੀਂ ਪੰਥ ਔਰ ਪੰਜਾਬ ਲਈ ਲੜਦੇ ਹਾਂ, ਲੜਨਾ ਵੀ ਹੈ ਔਰ ਅਕਾਲੀ ਦਲ ਦੀ ਡਿਊਟੀ ਵੀ ਇਹੀ ਸੀ। ਸੋ ਜਦੋਂ ਉਸ ਤਰ੍ਹਾਂ ਦਾ ਸਾਨੂੰ ਮਾਹੌਲ ਦਿਸੂਗਾ ਤਾਂ ਸੰਗਤ ਵੱਲੋਂ ਸਹਿਯੋਗ ਆਪ ਆਪ ਮੁਹਾਰੇ ਮਿਲੂ।
ਸਰ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ?
ਸਰ ਇੱਕ ਤੁਸੀਂ
ਅੱਜ ਜਿਹੜੇ ਨੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਦੇ ਬੇਟੇ ਨੂੰ ਜਿਹੜੀ ਹੈ ਧਮਕੀ ਮਿਲੀ ਹੈ ਗੈਂਗਸਟਰਾਂ ਦੇ ਵੱਲੋਂ, ਉਸ ਚੀਜ਼ ਨੂੰ ਕਿਵੇਂ?
ਦੇਖੋ, ਇਹ ਤਾਂ ਹੁਣ ਸਰਕਾਰ ਤਾਂ ਦੇਖੋ ਲਾਅ ਐਂਡ ਆਰਡਰ ਪੱਖੋਂ, ਡਿਵੈਲਪਮੈਂਟ ਪੱਖੋਂ, ਫਾਈਨੈਂਸਿਸ ਪੱਖੋਂ, ਹਰ ਪੱਖ ਤੋਂ ਫੇਲ ਹੀ ਹੈ। ਸਿਰਫ ਡਰਾਮੇ ਤੇ, ਝੂਠ ਤੇ ਜਾਂ ਆਪਾਂ ਇਹ ਕਹੀਏ ਕਿ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗੇ ਹੋਏ ਨੇ, ਇਹ ਤੋਂ ਬਿਨਾਂ ਕੁਝ ਨਹੀਂ। ਬੋਰਡ ਲੱਗ ਰਹੇ ਨੇ, ਗਰਾਊਂਡ ਤੇ ਕੁਝ ਨਹੀਂ ਹੋ ਰਿਹਾ। ਸੋ ਇਸ ਕਰਕੇ ਧਮਕੀ ਕਿਸੇ ਨੂੰ ਵੀ ਮਿਲੇ, ਹਰ ਹਰੇਕ ਨੂੰ ਹੀ ਮਾੜੀ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਵੱਡਾ ਬੰਦਾ। ਸੋ ਇੱਕ ਭੈ ਰਹਿਤ ਜੀਵਨ ਹੈ ਜਿਹੜਾ ਉਹ ਸਰਕਾਰ ਨਹੀਂ ਦੇ ਸਕੀ ਇਹ ਲੋਕਾਂ ਨੂੰ। ਲੋਕ ਆਪਦੇ ਆਪ ਨੂੰ ਆਜ਼ਾਦ ਨਹੀਂ ਮਹਿਸੂਸ ਕਰਦੇ, ਲੋਕ ਡਰ ਭੈ ਨਾਲ ਆਪਦਾ ਜੀਵਨ ਬਸਰ ਕਰ ਰਹੇ ਨੇ। ਇਹ ਮੈਂ ਸਮਝਦਾ ਨਿੰਦਣਯੋਗ ਵੀ ਹੈ ਔਰ ਪੰਜਾਬ ਲਈ ਬੜਾ ਦਰਦਨਾਕ ਵੀ।
ਆਉਣ ਵਾਲੇ ਸਮੇਂ 'ਚ ਸਰ ਤੁਸੀਂ ਵੀ ਕੋਈ ਪ੍ਰਧਾਨ ਚੁਣਨ ਦੀ ਕਵਾਇਦ ਸ਼ੁਰੂ ਕਰ ਰਹੇ ਹੋ ਜਾਂ ਕੋਈ ਨਾਮ ਇੱਦਾਂ ਤੁਹਾਡੇ ਸਾਹਮਣੇ?
ਬਸ ਸਾਡਾ ਜੀ ਅੱਜ ਕੰਮ ਮੁੱਕ ਜੂ, ਇਸ ਤੋਂ ਬਾਅਦ ਸਾਰੀ ਲੀਡਰਸ਼ਿਪ ਬੈਠ ਕੇ ਚੰਗੀ ਤਰ੍ਹਾਂ ਵਿਚਾਰ ਵਟਾਂਦਰਾ ਕਰਾਂਗੇ। ਜੋ ਵੀ ਪੰਜਾਬ ਔਰ ਪੰਥ ਦੇ ਹਿੱਤ ਚ ਹੋਊਗਾ, ਪਾਰਟੀ ਦੇ ਹਿੱਤ ਚ ਹੋਊਗਾ, ਉਹ ਫੈਸਲਾ ਮਿਲੂਗਾ। ਤੁਹਾਨੂੰ ਇਸ ਗੱਲ ਦਾ ਪੂਰਾ ਭਰੋਸਾ।